ਇਹ ਮਿਤੀ ਰਾਤ ਮਾਨ ਜੋ ਕਮਿਸ਼ਨ ਸਾਹਿਬ ਦੀ ਦੇ ਹਦਾਇਤਾਂ ਦੇ ਮੁਤਾਬਕ ਇੱਕ ਨਾਕਾਬੰਦੀ ਅੱਡਾ ਮੁਸਤਾਬਾਦ ਲਗਾਇਆ ਗਿਆ ਸੀ ਐ ਐਸ ਐਚਓ ਸਦਰ ਸਰਦਾਰ ਅਮਨਦੀਪ ਸਿੰਘ ਔਰ ਏਸੀਪੀ ਸਾਹਿਬ ਸਰਦਾਰ ਰਵਿੰਦਰ ਸਿੰਘ ਖੋਸਾ ਜੀ ਦੀ ਗਵਾਹੀ ਹੇਠ ਔਰ ਵਿਕਲਾਨੀ ਚੈਕਿੰਗ ਕੀਤੀ ਜਾ ਰਹੀ ਸੀ ਔਰ ਵਿਜੈਨਗਰ ਤੋਂ ਸਾਈਡ ਵੱਲੋਂ ਬਾਈਕ ਦੇ ਸਵਾਰ ਦੋ ਮੋਟਰਸਾਈਕਲ ਆਪਣੇ ਤੇ ਦੋ ਲੜਕੇ ਆਉਂਦੇ ਦਿਖਾਈ ਦਿੱਤੇ ਜਿਨ੍ਹਾਂ ਨੇ ਇੱਕ ਪਲਾਸਟਰ ਦਾ ਵਾਈਟ ਰੰਗ ਦਾ ਤੋੜਾ ਜਿਹੜਾ ਸੀ ਆਪਰੇ ਵਿਚਕਾਰ ਰੱਖਿਆ ਹੋਇਆ ਸੀ ਜਿਨ੍ਹਾਂ ਨੂੰ ਲੋਕੇ ਚੈੱਕ ਕੀਤਾ ਗਿਆ ਅਤੇ ਉਹਦੇ ਵਿੱਚੋਂ ਇਹ ਗੱਟੂ ਬਰਾਮਦ ਹੋਏ ਜਿਹੜੇ ਚਾਈਨਾ ਡੋਰ ਸੰਫਾਇਟ ਡੋਰ ਹੈਗੀ ਹੈ ਅੰਮ੍ਰਿਤਸਰ ਪੁਰਸ ਚੌਂਕੀ ਵਿਜੇਨਗਰ ਵੱਲੋਂ ਚਾਈਨਾ ਡੋਰ ਦੇ 20 ਗੁੱਟ ਬਰਾਮਦ ਪੁਲਿਸ ਨੇ ਚਾਈਨਾ ਡੋਰ ਦੇ ਨਾਲ ਦੋ ਨੌਜਵਾਨਾਂ ਨੂੰ ਵੀ ਕੀਤਾ ਗ੍ਰਿਫਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਾਈਨਾ ਡੋਰ ਦੇ ਇਸਤੇਮਾਲ ਕਰਨ ਵਾਲਿਆਂ ਦੇ ਖਿਲਾਫ ਪਹਿਲਾਂ ਹੀ ਵੱਡਾ ਬਿਆਨ ਦਿੱਤਾ ਗਿਆ ਸੀ ਜਿਸ ਵਿੱਚ ਚੈਨਾ ਡੋਰ ਇਸਤੇਮਾਲ ਕਰਨ ਵਾਲੇ ਵਿਅਕਤੀ ਦੇ ਖਿਲਾਫ 1 ਲੱਖ ਰੁਪਿਆ ਜੁਰਮਾਨਾ ਜੇਕਰ ਕੋਈ ਵਿਅਕਤੀ ਇਸ ਡੋਰ ਨੂੰ ਵੇਚਦਾ ਤਾਂ ਉਸ ਨੂੰ 5 ਸਾਲ ਦੀ ਸਜ਼ਾ ਦਾ ਫੈਸਲਾ ਲਿਆ ਗਿਆ ਉੱਥੇ ਹੀ ਇਸ ਡੋਰ ਨੂੰ ਲੈ ਕੇ ਲਗਾਤਾਰ ਹੀ ਲੋਕ ਢੱਲੇ ਨਾਲ ਅੱਜ ਵੀ ਆਪਣਾ ਕਾਰੋਬਾਰ ਚਲਾ ਰਹੇ ਨੇ ਅਤੇ ਲੋਕਾਂ ਦੀਆਂ ਕੀਮਤੀ ਜਾਨਾਂ ਨਾਲ ਖੇਡਦੇ ਨੇ ਤੇ ਅੰਮਰਸਰ ਦੀ ਪੁਲਿਸ ਵੱਲੋਂ ਬਟਾਲਾ ਰੋਡ ਤੇ ਨਾਕੇਬੰਦੀ ਕਰਕੇ ਵਹੀਕਲ ਦੀ ਚੈਕਿੰਗ ਕਰ ਰਹੀ ਸੀ ਤਾਂ ਵਿਜੇਨਗਰ ਸਾਈਡ ਵੱਲੋਂ ਇੱਕ ਮੋਟਰਸਾਈਕਲ ਤੇ ਸਵਾਰ ਦੋ ਲੜਕੇ ਆਉਂਦੇ ਦਿਖਾਈ ਦਿੱਤੇ ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਜਿਨ੍ਹਾਂ ਨੇ ਮੋਟਰਸਾਈਕਲ ਤੇ ਆਪਣੇ ਵਿਚਕਾਰ ਇੱਕ ਚਿੱਟੇ ਰੰਗ ਦਾ ਪਲਾਸਟਿਕ ਦਾ ਤੋੜਾ ਰੱਖਿਆ ਹੋਇਆ ਸੀ ਜਿਸ ਵਿੱਚ 20 ਗੱਟੂ ਚੈਨਾ ਡੋਰ ਦੇ ਬਰਾਮਦ ਕੀਤੇ ਇਹ ਗੱਟੂ ਮਨੁੱਖੀ ਜਾਨਾਂ ਤੇ ਪਸ਼ੂ ਪੰਛੀਆਂ ਦੀਆਂ ਜਾਨਾਂ ਵਾਸਤੇ ਵੱਡਾ ਖਤਰਾ ਪੈਦਾ ਕਰਦੇ ਨੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹਾਂਜੀ ਸਰ ਤੇਰੀ ਜਗ੍ਹਾ ਤੋਂ ਗੱਟੂ ਫੜੀ ਗਏ ਕਿਹਦੇ ਜਾਨੇ ਫੜੀ ਗਏ ਸਾਰੀ ਜਾਣਕਾਰੀ ਇਹ ਜੀ ਬੀਤੀ ਰਾਤ ਮਾਨ ਜੋ ਕਮਿਸ਼ਨ ਸਾਹਿਬ ਦੀ ਦੀ ਦੇ ਹਦਾਇਤਾਂ ਦੇ ਮੁਤਾਬਕ ਇੱਕ ਨਾਕਾਬੰਦੀ ਅੱਡਾ ਮੁਸਤਾਬਾਦ ਲਗਾਇਆ ਗਿਆ ਸੀ ਐ ਐਸ ਐਚਓ ਸਦਰ ਸਰਦਾਰ ਅਮਨਦੀਪ ਸਿੰਘ ਔਰ ਏਸੀਪੀ ਸਾਹਿਬ ਸਰਦਾਰ ਰਵਿੰਦਰ ਸਿੰਘ ਖੋਸਾ ਜੀ ਦੇ ਗਵਾਹੀ ਹੇਟ ਔਰ ਵਿਕਰਾਨੀ ਚੈਕਿੰਗ ਕੀਤੀ ਜਾ ਰਹੀ ਸੀ ਔਰ ਵਿਜੈਨਗਰ ਸਾਈਡ ਵੱਲੋਂ ਬਾਈਕ ਦੇ ਸਵਾਰ ਦੋ ਮੋਟਰਸਾਈਕਲ ਆਪਣੇ ਤੇ ਦੋ ਲੜਕੇ ਆਉਂਦੇ ਦਿਖਾਈ ਦਿੱਤੇ ਜਿਨ੍ਹਾਂ ਨੇ ਇੱਕ ਪਲਾਸਟਰ ਦਾ ਵਾਈਟ ਰੰਗ ਦਾ ਤੋੜਾ ਜਿਹੜਾ ਸੀ ਆਪਣੇ ਵਿਚਕਾਰ ਰੱਖਿਆ ਹੋਇਆ ਸੀ ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਔਰ ਉਹਦੇ ਵਿੱਚੋਂ ਇਹ ਗੱਟੂ ਬਰਾਮਦ ਹੋਏ ਜਿਹੜੇ ਚਾਈਨਾ ਡੋਰ ਸੰਥਾਈਟ ਡੋਰ ਹੈ ਗਈ ਹੈ ਜਿਨ੍ਹਾਂ ਦੇ ਖਿਲਾਫ ਜੇ ਤਰ੍ਹਾਂ 336 188 ਆਈਪੀਸੀ ਦੇ ਤਹਿਤ ਮਕਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪਤਾ ਕੀਤਾ ਜਾ ਰਿਹਾ ਹੈ ਕਿ ਇਹ ਕਿਥੋਂ ਲੈ ਗਏ ਨੇ ਅੱਗੇ ਕਿਹਨਾਂ ਨੂੰ ਸਪਲਾਈ ਕਰਨਾ ਸੀ ਜੀ ਸਰ ਪਹਿਲਾਂ ਵੀ ਇਹਨਾਂ ਨੇ ਬੰਨਿਆ ਕੁਝ ਵੀ ਇਸ ਤੋਂ ਇਲਾਵਾ ਗੱਟੂ ਲੈ ਕੇ ਆਏ ਕਿ ਇਹ ਪਹਿਲੀ ਵਾਰ ਨਹੀਂ ਨਹੀਂ ਇਹ ਪਹਿਲੀ ਵਾਰ ਹੀ ਲੈ ਕੇ ਆਏ ਨੇ ਇਸ ਤੋਂ ਪਹਿਲਾਂ ਨਹੀਂ ਲੈ ਕੇ ਸਰ ਇਲਾਕੇ ਦੇ ਵਿੱਚ ਬੜੇ ਲੋਕ ਹੋਣਗੇ ਜਿਹੜੇ ਇਤਿਆਰੀਆਂ ਕਰਦੇ ਬੰਡੀਆਂ ਗੱਟੂ ਲੈ ਕੇ ਆਵਾਂਗੇ ਵੇਚਾਂਗੇ ਕਮਾਈ ਕਰਾਂਗੇ ਉਹਨਾਂ ਨੂੰ ਚੇਤਾਵਨੀ ਦਿੱਤੀ ਉਹਨਾਂ ਨੂੰ ਚੇਤਾਵਨੀ ਇਹੋ ਜੀ ਤਿਆਰੀ ਹੈ ਕਿ ਜਿਹੜਾ ਹਾਲ ਇਹਨਾਂ ਦਾ ਹੋਇਆ ਪਰਚਾ ਦਰਜ ਕਰਕੇ ਸਲਾਖਾਂ ਦੇ ਪਿੱਛੇ ਕੀਤਾ ਗਿਆ ਉਹਨਾਂ ਦਾ ਵੀ ਇਹੀ ਹਾਲ ਆਵਾਜ਼ ਆ ਜਾਣਾ ਸਿੰਥੈਟਿਕ ਜ਼ੋਰ ਨਾ ਵਰਤਣ ਧਾਰਾ ਕਿਹੜੀ ਕਿਹੜੀ ਲਗਾਈ ਹੈ ਤਾਂ ਦੋ ਜਣੇ ਦੇ ਨਾਮ ਤੇ ਦੋ ਹਾਂਜੀ ਧਾਰਾ 336 188 ਆਈਪੀਸੀ ਦੋ ਜਣੇ ਤੇ ਜਸ਼ਨਦੀਪ ਸਿੰਘ ਔਰ ਆਕਾਸ਼ਦੀਪ ਸਿੰਘ ਵਾਸੀ ਪਿੰਡ ਵੱਲਾ ਹੁਣ ਕੀ ਕਾਰਵਾਈ ਕੀਤੀ ਗਈ ਜੀ ਇਹਨਾਂ ਪਰਚਾ ਦੱਚ ਕਿਤਾ ਗਿਆ ਤਫਤੀਸ਼ ਕੀਤੀ ਜਾ ਰਹੀ ਹੈ ਅਗੋਂ ਇਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿੱਥੋਂ ਲੈ ਗਏ ਨੇ ਔਰ ਅਗੋਂ ਕਿੱਥੇ ਸਪਲਾਈ ਕਰਨੀ ਹੈ ਨਾ ਸਰ ਲੱਗਦਾ ਨਹੀਂ ਕਿ ਪਾਬੰਦੀ ਬਹੁਤ ਸਖ਼ਤੀ ਨਾਲ ਲਗਾਈ ਚਾਹੀਦੀ ਹੈ ਫੇਰ ਕਿਤੇ ਜਾ ਕੇ ਲੋਕਾਂ ਬੇਰੂ ਹਾਂਜੀ ਪਾਬੰਦੀ ਪੂਰੀ ਸਖ਼ਤੀ ਨਾਲ ਹੈ ਜੀ ਚੈਕਿੰਗ ਕੀਤੀ ਜਾ ਰਹੀ ਹੈ ਲੋੜੀਆ ਤੇ ਹਾਰ ਦੇ ਮੱਦੇਨਜ਼ਰ ਸਰੇ ਸਵੇਰ ਸ਼ਾਮ ਸਾਰ ਹਰਤ ਇਨਕਾ ਲਗਾਏ ਜਾ ਰਿਹਾ ਸੱਤੀ ਪੂਰੀਆ ਔਰ ਇਹਨਾਂ ਨੂੰ ਇਹ ਕੰਮ ਲੋਕਾਂ ਨੂੰ ਨਹੀਂ ਕਰ ਦਿੱਤਾ ਜਾਏਗਾ ਇਹ ਕੋਈ ਸਰ ਇਹ ਦੇਖੀਏ ਕਿ ਲੋੜੀਂਦੇ ਬੀ.ਐਨ.ਜੀ ਕਰੂ ਆਪਣੇ ਛੱਤ ਤੇ ਗਟਿੰਦਰਾ ਡੋਰ ਉੱਠਾਏਗਾ ਤੋਂ ਤੇ ਮਾਗਤ ਅਸ਼ਕੀ ਬਿਲਕੁਲ ਕੀਤਾ ਜਾਏਗਾ ਜੀ ਬੱਚਿਆਰੇ ਮਾਪਿਆਂ ਨੇ ਕੀਤਾ ਜਾਏਗਾ ਜੇ ਛੋਟੇ ਬੱਚੇ ਡਾਉਣਗੇ ਤੇ ਉਹਨਾਂ ਤੇ ਵੀ ਸਿਕੰਜਾ ਕੱਸਿਆ ਜਾ ਰਿਹਾ ਔਰ ਉਹਨਾਂ ਦੇ ਮਾਂ-ਬਾਪ ਤੇ ਪਰਚਾ ਦਰਜ ਕੀਤਾ ਜਾਏਗਾ